ਮੇਰੇ ਕੋਲ ਇੱਕ ਛੋਟੀ ਲੇਜ਼ਰ ਲਾਈਟ ਹੈ ਤੇ ਮੈਂ ਇਸ ਦੀਆਂ ਕਿਰਨਾਂ ਨੂੰ ਦੀਵਾਰ ਤੇ ਪਾ ਰਿਹਾ ਹਾਂ। ਇਸ ਗਤੀਵਿਧੀ ਵਿੱਚ ਅਸੀਂ ਦੇਖਾਂਗੇ ਕਿ ਪ੍ਰਕਾਸ਼ ਇੱਕ ਸਿੱਧੀ ਰੇਖਾ ਵਿੱਚ ਗਤੀ ਕਰਦਾ ਹੈ। ਇਸ ਗਤੀਵਿਧੀ ਲਈ ਸਾਨੂੰ ਇੱਕ ਲੇਜ਼ਰ ਲਾਈਟ ਚਾਹੀਦੀ ਹੈ ਤੇ ਇਸ ਤੋਂ ਇਲਾਵਾ ਕੁਝ ਧੂਪ ਬੱਤੀਆਂ ਦੀ ਲੋੜ ਹੈ। ਤਾਂ ਗਤੀਵਿਧੀ ਸ਼ੁਰੂ ਕਰਨ ਲਈ ਪਹਿਲਾਂ ਮੈਂ ਧੂਪ ਬੱਤੀਆਂ ਨੂੰ ਬਾਲਾਂਗਾ ਅਤੇ ਉਹਨਾਂ ਨੂੰ ਇੱਕ ਸਿੱਧੀ ਰੇਖਾ ਵਿੱਚ ਰੱਖ ਦਿਆਂਗਾ। ਹੁਣ ਜਦੋਂ ਮੈਂ ਇਹਨਾਂ ਧੂਪ ਬੱਤੀਆਂ ਦੇ ਉੱਪਰੋਂ ਲੇਜ਼ਰ ਲਾਈਟ ਦੀਆਂ ਕਿਰਨਾਂ ਨੂੰ ਦੀਵਾਰ ਤੇ ਮਾਰਦਾ ਹਾਂ ਤਾਂ ਦੇਖਦੇ ਹਾਂ ਕਿ ਕੀ ਹੁੰਦਾ ਹੈ। ਤੁਸੀਂ ਇਹਨਾਂ ਧੂਪ ਬੱਤੀਆਂ ਦੇ ਉੱਪਰ ਲੇਜ਼ਰ ਲਾਈਟ ਦੀਆਂ ਕਿਰਨਾਂ ਨੂੰ ਆਸਾਨੀ ਨਾਲ ਦੇਖ ਸਕਦੇ ਹੋ। ਇਹ ਕਿਰਨਾਂ ਸਿੱਧੀ ਰੇਖਾ ਵਿੱਚ ਰੱਖੀਆਂ ਧੂਪ ਬੱਤੀਆਂ ਤੋਂ ਨਿਕਲ ਰਹੇ ਧੂਏ ਦੇ ਵਿੱਚੋਂ ਜਾ ਰਹੀਆਂ ਨੇ। ਇਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਪ੍ਰਕਾਸ਼ ਅਸਲ ਵਿੱਚ ਸਿੱਧੀ ਰੇਖਾ ਵਿੱਚ ਗਤੀ ਕਰਦਾ ਹੈ। ਜਿਵੇਂ ਹੀ ਪ੍ਰਕਾਸ਼ ਧੂਏ ਵਿੱਚੋਂ ਗੁਜ਼ਰਦਾ ਹੈ, ਅਸੀਂ ਪ੍ਰਕਾਸ਼ ਦੀਆਂ ਕਿਰਨਾਂ ਦੇ ਰਸਤੇ ਨੂੰ ਸਪਸ਼ਟ ਰੂਪ ਵਿੱਚ ਦੇਖ ਸਕਦੇ ਹਾਂ, ਜੋ ਅਸਲ ਵਿੱਚ ਇੱਕ ਸਿੱਧੀ ਰੇਖਾ ਹੈ। ਇਸੇ ਤਰ੍ਹਾਂ ਤੁਸੀਂ ਘਰ ਦੀ ਖਿੜਕੀ ਤੋਂ ਸੂਰਜ ਦੀ ਰੌਸ਼ਨੀ ਨੂੰ ਕਮਰੇ ਦੇ ਅੰਦਰ ਆਉਂਦੇ ਹੋਏ ਅਤੇ ਸੂਰਜ ਦੀਆਂ ਕਿਰਨਾਂ ਦਾ ਮਾਰਗ ਵੀ ਦੇਖਿਆ ਹੋਵੇਗਾ। ਉਸ ਵਿਚਾਰ ਨੂੰ ਮੁੱਖ ਰੱਖਦੇ ਹੋਏ ਵੀ ਤੁਸੀਂ ਇਹ ਕਹਿ ਸਕਦੇ ਹੋ ਕਿ ਪ੍ਰਕਾਸ਼ ਸਿੱਧੀ ਰੇਖਾ ਵਿੱਚ ਗਤੀ ਕਰਦਾ ਹੈ। ਅਸੀਂ ਸੂਰਜ ਦੀ ਰੌਸ਼ਨੀ ਨੂੰ ਵੀ ਇਸ ਲਈ ਦੇਖ ਪਾਉਂਦੇ ਹਾਂ ਕਿਉਂਕਿ ਸਾਡੇ ਆਸ-ਪਾਸ ਬਹੁਤ ਸਾਰੀ ਮਿੱਟੀ ਤੇ ਕੁਝ ਧੂੰਆਂ ਹੁੰਦਾ ਹੈ। ਇਸ ਤਰ੍ਹਾਂ ਅਸੀਂ ਅਸਲ ਵਿੱਚ ਪ੍ਰਕਾਸ਼ ਦਾ ਮਾਰਗ ਦੇਖ ਸਕਦੇ ਹਾਂ।